ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ Baba Budha Sahib ji ਦੇ ਪੁਰਾਤਨ ਘਰ ਦੇ ਵਿੱਚ, ਰਮਦਾਸ ਵਿਖੇ ਜੋ ਸਥਿਤ ਹੈ। ਤੇ ਇਹ ਬਾਬਾ ਜੀ ਦਾ ਪੁਰਾਤਨ ਘਰ ਆ ਜਿੱਥੇ ਗੁਰਦੁਆਰਾ ਸਾਹਿਬ ਬਣਿਆ। ਬਾਬਾ ਜੀ ਨੇ ਇੱਥੇ ਖੂਹ ਜਿਹੜਾ ਉਹ ਬਣਾਇਆ ਸੀਗਾ, ਠੀਕ ਆ। ਮਾਤਾ ਜਿਹੜੇ ਮਰੋਆ ਜੀ, ਉਹਨਾਂ ਦੀ ਯਾਦ ਵਿੱਚ ਇਹ ਖੂਹ ਆ। ਖੂਹ ਦੇ ਦਰਸ਼ਨ ਕਰੋ। ਜਦੋਂ ਵੀ ਆਪਾਂ ਰਮਦਾਸ ਆਉਂਦੇ ਹਾਂ ਤਾਂ ਇਹ ਸਥਾਨ ਜ਼ਰੂਰ ਵੇਖ ਕੇ ਜਾਓ। ਪੁਰਾਣਾ ਇਹਦੇ 'ਚ ਸਾਰਾ ਮਹਿਲ ਆ ਅਤੇ ਉਹਦੇ 'ਚ ਪੁਰਾਣੀਆਂ ਯਾਦਾਂ ਨੇ ਬਾਬਾ ਜੀ ਦੀਆਂ, ਖੂਹ ਆ ਪੁਰਾਣਾ। ਆਓ ਤੁਹਾਨੂੰ ਅੱਗੇ ਅਸੀਂ ਮਹਿਲ ਦੇ ਦਰਸ਼ਨ ਕਰਾਉਂਦੇ ਹਾਂ। ਬਾਬਾ ਜੀ ਦਾ ਮਹਿਲ ਹੈ ਇਹ। ਬਾਬਾ ਸ਼ਾਮ ਸਿੰਘ ਜੀ ਜਿਹੜੇ ਆ, ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਚੋਂ ਹੀ ਬਾਬਾ ਸ਼ਾਮ ਸਿੰਘ ਜੀ, ਜੋ ਅੱਜ ਕੱਲ੍ਹ ਬਾਬਾ ਗੁਰਬਖਸ਼ ਸਿੰਘ ਜੀ ਆ, ਉਹਨਾਂ ਦੇ ਪੋਤਰੇ, ਅਤੇ ਉਹਨਾਂ ਨੇ ਇਹ ਜਿਹੜਾ ਬਾਬਾ ਜੀ ਦਾ ਅੰਗੀਠਾ ਸਾਹਿਬ ਤਿਆਰ ਕਰਾਇਆ। ਸਾਰਾ ਪੁਰਾਣੇ ਤਰੀਕੇ ਦਾ ਸਾਰਾ ਬਣਿਆ ਹੋਇਆ, ਬਹੁਤ ਹੀ ਠੰਡਾ ਹੈ ਅੰਦਰੋਂ। ਇੱਥੇ ਕੁਝ ਬਾਬਾ ਜੀ ਦੀਆਂ ਯਾਦਾਂ ਵੀ ਪਈਆਂ ਹੋਈਆਂ ਨੇ। ਮੰਜਾ ਏ, ਇੱਕ ਸੋਟਾ ਏ, ਬਾਬਾ ਸ਼ਾਮ ਸਿੰਘ ਜੀ ਹੋਣਾਂ ਦੇ ਪਿਆ ਹੋਇਆ। ਬਾਕੀ ਆ ਕੋਠੇ ਦੇ ਉੱਪਰ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਦਾ ਵਿਊ ਆ, ਲਾਗੇ ਆਪਣਾ ਮਹਿਲ ਆ ਤੇ ਬੇਰੀ ਆ ਕੋਠੇ ਦੇ ਉੱਪਰ। ਇਹ ਬੇਰ ਸਾਹਿਬ ਕੋਠੇ ਦੇ ਉੱਪਰ ਬਹੁਤ ਵਧੀਆ ਸੁਸ਼ੋਭਿਤ ਆ। ਬਾਬਾ ਸ਼ਾਮ ਸਿੰਘ ਜੀ ਦਾ ਸਥਾਨ ਬਣਾਇਆ ਉੱਪਰ। ਇਹ ਖੂਹੀ ਆ, ਬਾਬਾ ਜੀ ਨੇ ਬਣਾਈ ਸੀਗੀ ਸੰਗਤਾਂ ਨੂੰ ਜਲ ਛਕਾਉਣ ਵਾਸਤੇ। ਬਹੁਤ ਡੂੰਘੀ ਖੂਹੀ ਆ, ਕੋਠੇ ਦੇ ਉੱਪਰੋਂ ਥੱਲੇ ਧਰਤੀ ਤੱਕ। ਸੋ ਜਦੋਂ ਵੀ ਰਮਦਾਸ ਆਓ ਤੇ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਓ, ਕਿਉਂਕਿ ਇਹ ਬਾਬਾ ਜੀ ਦਾ ਪੁਰਾਤਨ ਘਰ ਆ। ਤੇ ਆਪਾਂ ਅੰਗੀਠਾ ਸਾਹਿਬ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਜਿਹੜਾ ਉੱਥੋਂ ਹੋ ਕੇ ਜ਼ਿਆਦਾ ਸੰਗਤ ਜਾਂਦੀ ਆ, ਸਾਹਮਣੇ ਦਿਖ ਰਿਹਾ ਗੁਰਦੁਆਰਾ ਸਾਹਿਬ ਤੇ, ਪਰ ਇੱਥੋਂ ਜ਼ਰੂਰ ਹੋ ਕੇ ਜਾਓ, ਬਾਬਾ ਜੀ ਦਾ ਪੁਰਾਤਨ ਘਰ ਦੇਖ ਕੇ ਜਾਓ, ਇਹ ਮਹਿਲ ਦੇਖ ਕੇ ਜਾਓ। ਸੋ ਵੀਡੀਓ ਚੰਗੀ ਲੱਗੀ ਆ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਵਾਸਤੇ।